ਦੋ ਹਜ਼ਾਰ ਤੇਈ ਦੀ ਰਿਪੋਰਟ ਦੇਖੀਏ ਤਾਂ ਇੱਕ ਲੱਖ ਤੋਂ ਵੀ ਜ਼ਿਆਦਾ ਲੋਕ dunkey ਲਾ ਕੇ America ਜਾ ਰਹੇ ਨੇ। ਤੁਸੀਂ ਬਾਵੇ ਦਾ Song ਵੀ ਸੁਣਿਆ ਹੋਊਗਾ ਇੱਕੀਵੀਂ ਸਦੀ, ਜਿਸ ਵਿੱਚ ਰਣਜੀਤ ਬਾਵੇ ਨੇ ਜ਼ਿਕਰ ਕਰਿਆ ਹੈ ਕਿ ਅੱਧਿਓਂ ਵੱਧ ਜਵਾਨੀ ਪੰਜਾਬ ਦੀ ਖਾ ਗਿਆ ਜੰਗਲ ਪਨਾਮਾ। ਕੀ ਇਹ ਸੱਚ ਹੈ ਕਿ ਪਨਾਮਾ ਜੰਗਲ ਵਿੱਚੋਂ ਲਾਸ਼ਾਂ ਮਿਲਦੀਆਂ ਨੇ ਤੇ ਕਈ ਕੰਕਾਲ ਵੀ ਪਏ ਹੋਏ ਨੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਇੰਡੀਆ ਦੀ ਯੂਥ, ਖਾਸ ਕਰਕੇ ਪੰਜਾਬ, ਹਰਿਆਣਾ ਅਤੇ ਗੁਜਰਾਤ, ਮੈਂ ਤਾਂ ਖਾਸ ਕਰਕੇ ਕਹੂੰ ਪੰਜਾਬ ਤੇ ਹਰਿਆਣਾ, ਇਹਨਾਂ ਸਟੇਟਸ ਦੇ ਲੋਕ ਇੰਨਾ ਜ਼ਿਆਦਾ ਫੋਰਨ ਜਾ ਰਹੇ ਨੇ, ਖਾਸ ਕਰਕੇ dunkey ਲਾ ਕੇ America ਜਾਣ ਦੀ ਗੱਲ। ਬਹੁਤ ਸਾਰੇ ਕੇਸ ਐਵੇਂ ਦੇ ਵੇਖੇ ਗਏ ਨੇ ਜਿਨ੍ਹਾਂ ਵਿੱਚ ਲੋਕ ਵੀਡੀਓਜ਼ ਪਾ ਕੇ ਆਪਣਾ ਦੁੱਖ ਦਰਦ ਸੁਣਾ ਰਹੇ ਸੁਣਾ ਰਹੇ ਨੇ, ਪਰ ਫਿਰ ਵੀ ਲੋਕ ਇੰਨੀ ਜ਼ਿਆਦਾ ਸੰਖਿਆ ਦੇ ਵਿੱਚ America ਜਾ ਰਹੇ ਨੇ, ਉਹ ਵੀ dunkey ਲਾ ਕੇ। ਜਾਣਾ ਹੈ ਤਾਂ ਸਿੱਧਾ ਸਿੱਧਾ ਰਾਹ ਵੀ ਹੈਗਾ, ਫਿਰ ਇੰਨੀ ਕੀ ਮਜਬੂਰੀ ਹੈ ਕਿ America, australia, canada ਅੱਜ ਲੋਕਾਂ ਦੇ ਵਾਸਤੇ ਆਮ ਹੋ ਗਿਆ ਹੈ, ਚਾਹੇ ਜਾਨ ਦੀ ਬਾਜੀ ਹੀ ਕਿਉਂ ਨਾ ਲਾਣੀ ਪਵੇ। ਪਲੱਸ ਟੂ ਕਰਨ ਤੋਂ ਬਾਅਦ, ਯਾਨੀ ਕਿ ਟਵੈਲਥ ਕਰਨ ਤੋਂ ਬਾਅਦ ਹੀ ਇੱਕ ਬੱਚਾ ਐਵੇਂ ਸੋਚ ਲੈਂਦਾ ਹੈ ਕਿ ਮੈਂ ਫੋਰਨ ਵਿੱਚ ਹੀ ਜਾਣਾ ਹੈ, ਇੰਡੀਆ ਵਿੱਚ ਕੋਈ ਵੀ ਫਿਊਚਰ ਨਹੀਂ ਹੈਗਾ। ਹੁਣ ਤਾਂ ਪੇਰੈਂਟਸ ਵੀ ਉਹਨਾਂ ਦਾ ਪੂਰਾ ਪੂਰਾ ਸਾਥ ਦਿੰਦੇ ਆ ਕਿ ਬਾਹਰ ਜਾ ਕੇ ਬੱਚਿਆਂ ਦੇ ਲਾਈਫ ਸੈੱਟ ਹੋ ਜੂਗੀ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਇੰਡੀਆ ਦੇ ਵਿੱਚ ਕੋਈ ਵੀ ਫਿਊਚਰ ਨਹੀਂ ਹੈਗਾ, ਕਿ dunkey ਲਾਣਾ ਸਹੀ ਹੈ? ਇਸ ਵੀਡੀਓ ਵਿੱਚ ਮੈਂ ਅੱਗੇ ਵਧਾਂ ਉਸ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਨੂੰ ਛੋਟੀਆਂ-ਛੋਟੀਆਂ ਵੀਡੀਓਜ਼ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ, ਜੋ ਮੈਂ ਸੋਸ਼ਲ ਮੀਡੀਆ ਤੋਂ ਹੀ ਇਕੱਠੀਆਂ ਕੀਤੀਆਂ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ dunkey ਲਾਣਾ ਸਹੀ ਹੈ ਜਾਂ ਗਲਤ, ਅੱਜ ਦੇ ਸਮੇਂ ਤੇ ਇੰਡੀਆ ਦੇ ਵਿੱਚ ਕੀ ਫਿਊਚਰ ਹੈ, ਇਹਨਾਂ ਸਭ ਗੱਲਾਂ ਤੇ ਜ਼ਿਕਰ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਵੀਡੀਓ ਜ਼ਰੂਰ ਦੇਖੋ।
ਪਨਾਮਾ ਦੇ ਜੰਗਲ ਨੂੰ ਪਾਰ ਕਰਨ ਨੂੰ ਕਿੰਨਾ ਸਮਾਂ ਲੱਗਦਾ ਜੀ?
ਕਿਸੇ ਨੂੰ ਬਾਰਾਂ ਦਿਨ ਲੱਗਦੇ ਨੇ, ਕਿਸੇ ਨੂੰ ਦਸ ਦਿਨ ਲੱਗਦੇ ਨੇ, ਕਿਸੇ ਨੂੰ ਇੱਕ ਮਹੀਨਾ ਵੀ ਲੱਗਦਾ, ਤੇ ਕਈ ਐਸੇ ਮਾਵਾਂ ਦੇ ਪੁੱਤ ਹੁੰਦੇ ਨੇ ਕਿ ਜੰਗਲ ਦੇ ਵਿੱਚ ਹੀ ਰਹਿ ਜਾਂਦੇ ਨੇ। ਦੋ ਚੀਜ਼ਾਂ America ਦੇ ਵਿੱਚੋਂ ਲੈ ਕੇ ਆਏਂਗੇ ਜੋ ਮੈਂ ਤੁਹਾਨੂੰ ਦਿਖਾਉਣੀਆਂ ਚਾਹੁੰਦਾ ਦੋਸਤਾਂ ਮਿੱਤਰਾਂ ਨੂੰ। ਇਹ America ਦੀ ਜੇਲ੍ਹ ਦੀਆਂ ਨੇ, ਜਿਹੜੀਆਂ ਜੇਲ੍ਹਾਂ ਦੇ ਵਿੱਚ ਮੈਂ ਰਿਹਾ ਹੋਇਆ। ਇਹ ਵਿਨ ਕਰੈਕਸ਼ਨਲ ਜੇਲ੍ਹ ਹੈ ਲੁਸਿਆਨਾ ਦੀ, ਤੇ ਇਹ ਵੀ ਸਨ ਲਾਸਾਲੇ ਕਰੈਕਸ਼ਨਲ ਜੇਲ੍ਹ ਹੈ ਆਪਣੀ, ਇਹ ਵੀ ਲੁਸਿਆਨਾ ਦੀ ਹੈ। ਤੇ ਇਹ ਜੇਲ੍ਹ ਐਸੀ ਹੈ ਵੀ ਜਿਸ ਦੇ ਵਿੱਚ ਅਸੀਂ ਸਿਰ ਦੇ ਉੱਪਰ ਪੱਗ ਵੀ ਨਹੀਂ ਸੀ ਬੰਨ੍ਹ ਸਕਦੇ। ਮੇਰੀ ਫੋਟੋ ਵੀ ਨੰਗੇ ਸਿਰ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਸਾਨੂੰ ਇਹ ਕੇਸਰੀ ਪਰਨੇ ਦਿੱਤੇ ਸੀ ਜੇਲ੍ਹ ਵਾਲਿਆਂ ਨੇ। ਇਹ ਦੋ ਆਈਡੀ ਪ੍ਰੂਫ ਹੁੰਦੇ ਨੇ ਸਾਡੇ ਉੱਥੇ America ਦੇ ਵਿੱਚ। ਏਲੀਅਨ ਦੇ ਨਾਂ ਨਾਲ ਸਾਨੂੰ ਜਾਣਿਆ ਜਾਂਦਾ ਵੀ ਇਹ ਦੂਜੀ ਧਰਤੀ ਤੋਂ ਆਏ ਹੋਏ ਨੇ, ਜਿੱਦਾਂ ਆਪਾਂ ਕਹਿ ਦਿੰਦੇ ਆ ਏਲੀਅਨ। ਏਲੀਅਨ ਏ ਨੰਬਰ ਦਾ ਮਤਲਬ ਹੁੰਦਾ ਏਲੀਅਨ। ਦੇਖੋ ਇਹਨਾਂ ਨੇ ਲਿਖਿਆ ਹੋਇਆ ਉੱਪਰ ਬਕਾਇਦਾ America ਦੀ ਸਰਕਾਰ ਨੇ। ਇਹ ਸਾਡਾ ਆਈਡੀ ਨੰਬਰ ਹੁੰਦਾ, ਇਹ ਨਾਮ ਬਕਾਇਦਾ ਸਾਡਾ ਸਿੰਘ ਪਹਿਲਾਂ ਲਿਖਦੇ ਨੇ, ਉਹ ਗੁਰਦੀਪ ਬਾਅਦ ਚ ਲਿਖਦੇ ਨੇ। ਇਹ ਪ੍ਰੂਫ ਨੇ ਜੋ ਕਿ America ਤੋਂ ਮੈਨੂੰ ਅੱਜ ਵੀ ਮੈਨੂੰ ਇਹ ਸੋਚਦਾ, ਮੈਂ ਕਈ ਵਾਰੀ ਇਹ ਪ੍ਰੂਫ ਦੇਖ ਕੇ ਸੋਚਦਾ ਵੀ ਮੈਂ ਸ਼ਾਇਦ ਅੱਜ ਵੀ ਜੇਲ੍ਹ 'ਚ ਹੀ ਬੈਠਾ। ਇੱਕ ਸਾਨੂੰ ਉੱਥੇ ਰਾਜਮਾ ਤੋਂ ਸਾਨੂੰ ਨਫ਼ਰਤ ਹੋ ਚੁੱਕੀ ਹੈ ਜੀ। ਇੱਕ ਰਾਜਮਾ ਜਿਹੜੇ ਆਪਾਂ ਇੱਥੇ ਸਬਜ਼ੀ ਬਣਾਉਂਦੇ ਆ, ਉਹ ਰਾਜਮਾ ਸਾਨੂੰ ਜਿੱਦਾਂ ਨਾ ਆਪਾਂ ਗੁਲਾਬ ਜਾਮਣ ਰਸ ਦੇ ਵਿੱਚੋਂ ਕੱਢ ਕੇ ਦਿੰਦੇ ਆ, ਸਾਨੂੰ ਮਿੱਠੇ ਰਾਜਮਾ America ਦੀ ਜੇਲ੍ਹ ਦੇ ਵਿੱਚ ਦੋ ਸਾਲ ਮਿਲੇ।
ਜ਼ਿੰਦਗੀ ਤੇ ਮੌਤ ਦਾ ਯਾਨੀ ਇੱਕ ਉੱਥੇ ਤਾਂਡਵ ਹੁੰਦਾ ਜਿਹੜਾ ਕਿ ਪਨਾਮਾ ਦਾ ਜੰਗਲ ਕਿਹਾ ਜਾਂਦਾ। ਏਜੰਟ ਨੇ ਕਿਹਾ ਜੀ ਵੀ ਇੱਥੋਂ ਜਾਂ ਤਾਂ ਤੁਹਾਨੂੰ America ਹਾਸਲ ਹੋਊਗਾ ਜਾਂ ਫਿਰ ਕਹਿ ਲਓ ਕਿ ਮੌਤ ਹਾਸਲ ਹੋਊਗੀ, ਵਾਪਸ ਤੁਸੀਂ ਨਹੀਂ ਆ ਸਕਦੇ। ਕੰਗਾਲ ਵੀ ਪਏ ਨੇ ਜੰਗਲ ਦੇ ਵਿੱਚ, ਤਾਜ਼ੀਆਂ ਲਾਸ਼ਾਂ ਵੀ ਅਸੀਂ ਦੇਖੀਆਂ ਨੇ, ਆਵਾਜ਼ਾਂ ਵੀ ਰਾਤ ਨੂੰ ਪੈਂਦੀਆਂ ਦੇਖੀਆਂ ਨੇ। ਇੱਕ ਵਾਰੀ ਤਾਂ ਮੈਂ ਵੀ ਜ਼ਿੰਦਗੀ ਦੀ ਬਾਜੀ ਹਾਰ ਗਿਆ ਸੀ। ਏਜੰਟ ਦੀਆਂ ਕਹਿ ਲਓ ਵੀ ਧਮਕੀਆਂ, ਜਿੱਦਾਂ ਬਲੈਕਮੇਲ ਕਰਦੇ ਨੇ ਸਾਨੂੰ ਰਸਤੇ ਦੇ ਵਿੱਚ, ਉਹ ਪਾਸਪੋਰਟ ਵੀ ਸਾਡਾ ਪਾੜ ਦਿੰਦੇ ਨੇ, ਬੈਗ ਵਗੈਰਾ ਚੋਂ ਵੀ ਜਿਹੜੀ ਕੀਮਤੀ ਚੀਜ਼ਾਂ ਹੁੰਦੀਆਂ ਨੇ ਉਹ ਡੌਂਕਰ ਕੱਢ ਲੈਂਦੇ ਨੇ। ਜ਼ਿੰਦਗੀ ਤੋਂ ਵੀ ਅਸੀਂ ਤੰਗ ਮਤਲਬ ਆ ਆ ਚੁੱਕੇ ਸੀ। ਮੇਰੇ ਨਾਲ ਹੋਇਆ, ਇੰਨੀਆਂ ਮੁਸੀਬਤਾਂ ਕੱਟੀਆਂ ਤੇ ਪਰ ਮਿਹਨਤ ਜਿੱਦਾਂ ਆਪਾਂ ਕਹਿ ਦਿੰਦੇ ਵੀ ਸਫਲ ਨਹੀਂ ਹੋਈ ਜੀ। ਮੈਂ ਤਾਂ ਹਰੇਕ ਨੂੰ ਇਹੀ ਕਹੂੰਗਾ ਵੀ ਵੀਰੋ, dunkey ਲਾ ਕੇ ਨਾ America ਜਾਇਓ। ਵਾਹਿਗੁਰੂ ਨੇ, ਪ੍ਰਮਾਤਮਾ ਨੇ ਮੇਰੀ ਜ਼ਿੰਦਗੀ ਬਖਸ਼ੀ, ਮੈਂ ਬੱਚਿਆਂ 'ਚ ਆਪਣੇ ਪਰਿਵਾਰ 'ਚ ਆ ਗਿਆ। ਇੱਕ ਸਮਾਂ ਐਸਾ ਵੀ ਮੇਰੇ ਤੇ ਆਇਆ ਸੀ ਕਿ ਮੈਂ
ਤੁਸੀਂ ਇਹ ਵੀਡੀਓ ਦੇਖ ਲਈ ਹੋਵੇਗੀ, ਅੱਗੇ ਵੀ ਆਪਾਂ ਹੋਰ ਵੀਡੀਓ ਦੇਖਾਂਗੇ, ਬਟ ਉਸ ਤੋਂ ਪਹਿਲਾਂ ਆਪਾਂ ਜ਼ਿਕਰ ਕਰਾਂਗੇ ਕਿ dunkey ਲਾਣਾ ਇੰਨਾ ਹੀ ਜ਼ਿਆਦਾ ਜ਼ਰੂਰੀ ਕਿਉਂ ਹੈ। ਮੈਕਸਿਮਮ ਕੇਸਿਸ ਦੇ ਵਿੱਚ ਐਵੇਂ ਵੇਖਿਆ ਗਿਆ ਹੈ, ਜਦੋਂ ਇੱਕ ਸਟੂਡੈਂਟ ਦੇ ਵੀਜ਼ੇ ਨੂੰ canada, australia, ਇੰਗਲੈਂਡ ਵਰਗੇ ਦੇਸ਼ਾਂ ਤੋਂ ਰਿਫਿਊਜ਼ਲ ਮਿਲ ਜਾਂਦੀ ਹੈ ਤਾਂ ਇੱਕ ਪਰਸਨ ਰੁਖ ਕਰ ਲੈਂਦਾ ਹੈ dunkey ਵਾਲੇ ਪਾਸੇ। ਇੱਕ ਰਾਹ ਜੋ ਉਹਨਾਂ ਨੂੰ ਲੱਗਦਾ ਹੈ ਕਿ ਮੈਨੂੰ ਵਿਦੇਸ਼ ਪਹੁੰਚਾ ਸਕਦਾ, ਉਹ ਹੈ dunkey. ਦੂਜਾ ਕਾਰਨ ਇਹ ਹੋ ਸਕਦਾ ਹੈ ਕਿ ਕਿਸੇ ਦੀ ਸਟੱਡੀ ਦੇ ਵਿੱਚ ਗੈਪ ਹੋ ਗਿਆ ਹੋਵੇ ਤੇ ਉਹਨਾਂ ਸਟੱਡੀ ਵੀਜ਼ਾ ਨਾ ਲੱਗਦਾ ਹੋਵੇ, ਵਰਕ ਵੀਜ਼ਾ ਵੀ ਅਪਲਾਈ ਨਾ ਹੁੰਦਾ ਹੋਵੇ, ਉਸ ਤੋਂ ਬਾਅਦ ਉਹ ਸੋਚਦਾ ਹੈ ਕਿ ਜੇ ਮੈਂ ਵਿਦੇਸ਼ ਜਾਣਾ ਹੈ ਤਾਂ ਮੇਰੇ ਕੋਲ ਇੱਕੋ ਇੱਕ ਰਾਹ ਬਚਦਾ ਹੈ, ਉਹ ਹੈ dunkey. ਜੇ ਆਪਾਂ ਤੀਜਾ ਕਾਰਨ ਦੇਖੀਏ, ਤੀਜਾ ਕਾਰਨ ਆਪਣੀ ਸਾਰੀ ਫੈਮਿਲੀ ਨੂੰ ਨਾਲ ਲੈ ਕੇ ਜਾਣਾ। ਜਿਵੇਂ ਇੱਕ ਕਹਾਣੀ ਤੁਹਾਨੂੰ ਹੁਣ ਮੈਂ ਸੁਣਾਵਾਂ ਗੁਰਲਾਲ ਸਿੰਘ ਦੀ, ਜੋ ਕਿ ਹਰਿਆਣਾ ਦੇ ਕੈਥਲ ਦਾ ਰਹਿਣ ਵਾਲਾ ਹੈ, ਜੋ ਆਪਣੀ ਫੈਮਿਲੀ ਤੇ ਬੱਚਿਆਂ ਨੂੰ ਲੈ ਕੇ dunkey ਲਵਾ ਕੇ, ਯਾਨੀ ਕਿ ਆਪਣੀ ਫੈਮਿਲੀ ਜਿਹਦੇ ਵਿੱਚ ਉਹਦੇ ਬੱਚੇ ਵੀ ਸੀਗੇ, America ਜਾਣਾ ਚਾਹੁੰਦਾ ਸੀ। ਗੁਰਲਾਲ ਸਿੰਘ ਨੇ dunkey ਦੇ ਰਾਹੀਂ America ਜਾਣ ਵਾਸਤੇ ਸਤਵੰਜਾ ਲੱਖ ਰੁਪੀਸ ਏਜੰਟਾਂ ਨੂੰ ਦਿੱਤੇ ਸੀ, ਪਰ ਉਹ ਏਜੰਟਾਂ ਨੇ ਉਹਨੂੰ ਇੰਨਾ ਧੋਖਾ ਦਿੱਤਾ ਕਿ ਉਹ ਜਰਮਨੀ ਤੋਂ ਹੀ ਵਾਪਸ ਮੁੜ ਕੇ ਆਇਆ, ਕਿਉਂਕਿ ਉਹਨਾਂ ਦਾ ਵੀਜ਼ਾ ਉਹਨਾਂ ਨੇ ਫਰਜ਼ੀ ਬਣਵਾ ਕੇ ਦਿੱਤਾ ਸੀ, ਕਿਉਂਕਿ dunkey ਤੱਕ ਗਿਆ, ਜਦੋਂ ਏਅਰਪੋਰਟ ਗਿਆ ਤਾਂ ਵੀਜ਼ਾ ਫਰਜ਼ੀ ਨਿਕਲਿਆ। ਦੱਸਿਆ ਜਾ ਰਿਹਾ ਹੈ ਕਿ ਗੁਰਲਾਲ ਸਿੰਘ ਕੋਲ ਥੋੜੀ ਜਿਹੀ ਜ਼ਮੀਨ ਸੀ ਜੋ ਉਹ ਵੇਚ ਕੇ America ਜਾਣਾ ਚਾਹੁੰਦਾ ਸੀਗਾ। ਨਾ ਹੁਣ ਉਹਦੇ ਕੋਲ ਜ਼ਮੀਨ ਹੈ, ਨਾ ਉਹਦੇ ਕੋਲ ਪੈਸੇ, ਤੇ ਬੱਚਿਆਂ ਦਾ ਫਿਊਚਰ ਵੀ ਪੂਰੀ ਤਰ੍ਹਾਂ ਖਰਾਬ ਹੋ ਗਿਆ। ਕੁਝ ਇਸ ਤਰ੍ਹਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ।
पूरे घटनाक्रम में क्या।
ਹੁਣ ਇੱਕ ਵੀਡੀਓ ਐਵੇਂ ਦੇ ਨੌਜਵਾਨ ਮੁੰਡੇ ਦੀ ਜਿਹਨੇ ਪਹਿਲਾਂ canada ਦਾ ਵੀਜ਼ਾ ਲਾਇਆ, ਫਿਰ ਉਸ ਤੋਂ ਬਾਅਦ ਇੰਗਲੈਂਡ ਦਾ ਵੀਜ਼ਾ ਲਾਇਆ। ਸਾਰਿਆਂ ਪਾਸੋਂ ਰਿਫਿਊਜ਼ਲ ਆਉਣ ਤੋਂ ਬਾਅਦ ਉਹਨੇ ਸੋਚਿਆ ਕਿ ਮੈਂ dunkey ਲਾ ਕੇ ਵਿਦੇਸ਼ ਦਾ ਵਿਦੇਸ਼ ਜਾ ਕੇ ਹੀ ਰਹੂੰਗਾ। ਮਾਪਿਆਂ ਦਾ ਕੱਲਾ ਕੱਲਾ ਮੁੰਡਾ ਸੀ। ਤੁਸੀਂ ਐਵੇਂ ਸੋਚੋ ਕਿ ਉਹਨਾਂ ਮਾਪਿਆਂ ਤੇ ਕੀ ਬੀਤੀ ਹੋਊਗੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਹੋਊਗਾ ਕਿ ਸਾਡਾ ਮੁੰਡਾ ਇੰਨੇ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈ। ਇਸ ਮੁੰਡੇ ਨੇ ਆਪਣੇ ਮੂੰਹੋਂ ਕਿਹਾ ਕਿ ਮੈਂ ਬਾਹਰ ਜਾਣ ਵਾਸਤੇ ਪੌਣੇ ਕਰੋੜ ਰੁਪਇਆ ਖਰਚ ਕਰ ਦਿੱਤਾ ਹੋਊਗਾ ਤੇ ਉਹਦੇ ਵਿੱਚੋਂ ਕਮਾ ਕੇ ਮਾਪਿਆਂ ਨੂੰ ਦਸ ਰੁਪਏ ਵੀ ਨਹੀਂ ਦਿੱਤੇ। ਇੰਨੀ ਸੱਚਾਈ ਦੱਸਣ ਦੀ ਹਿੰਮਤ ਵੀ ਕਿਸੇ ਕਿਸੇ ਦੀ ਹੁੰਦੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਵੀਹ ਸਾਲ ਦੀ ਉਮਰ 'ਚ ਘਰਦਿਆਂ ਦਾ ਸੱਠ ਲੱਖ ਰੁਪਈਆ ਬਰਬਾਦ ਕਰਕੇ, ਤਿੰਨ ਮਹੀਨਿਆਂ ਦੀ ਜੇਲ੍ਹ ਕੱਟ ਕੇ ਮੈਂ America ਤੋਂ ਡਿਪੋਰਟ ਹੋ ਕੇ ਵਾਪਸ ਮੁੜਿਆ। ਪਹਿਲਾਂ ਸੋਲਾਂ ਸਾਲ ਦੀ ਉਮਰ 'ਚ canada ਜਾਣ ਲੱਗਿਆ ਤਾਂ ਰਿਫਿਊਜ਼ਲ ਆ ਗਈ। ਫਿਰ ਦੋ ਸਾਲ ਬਾਅਦ ਇੰਗਲੈਂਡ ਦਾ ਵੀਜ਼ਾ ਵੀ ਆ ਗਿਆ ਸੀ, ਫਲਾਈਟ ਸੀ, ਪਰ ਏਅਰਪੋਰਟ ਤੋਂ ਵਾਪਸ ਮੋੜਤਾ ਇਹ ਕਹਿ ਕੇ ਕਿ ਏਜੰਟ ਨੇ ਫੇਕ ਡਾਕੂਮੈਂਟ ਲਾਏ ਆ। ਫਿਰ ਜਦ ਵੀਹ ਸਾਲ ਦਾ ਹੋਇਆ ਤਾਂ ਮੈਂ ਇਹ ਸੋਚ ਲਿਆ ਸੀ ਕਿ ਹੁਣ ਤਾਂ ਦੋ ਨੰਬਰ 'ਚ ਹੀ America ਜਾ ਕੇ ਰਹੂੰਗਾ। ਡੇਢ ਸਾਲ ਰਾਸਤਿਆਂ 'ਚ ਭਟਕਣ ਤੋਂ ਬਾਅਦ ਮੈਂ America ਵੀ ਪਹੁੰਚ ਗਿਆ ਸੀ, ਪਰ ਉਹਨਾਂ ਨੇ ਵੀ ਡਿਪੋਰਟ ਕਰਤਾ। ਘਰਦਿਆਂ ਨੇ ਮੈਨੂੰ ਬਹੁਤ ਜ਼ੋਰ ਲਾਇਆ ਸੀ ਕਿ ਆਈਲੈਟਸ ਕਰਕੇ ਚਲਾ ਜਾਈਂ, ਪਰ ਮੈਂ ਉਹਨਾਂ ਦੀ ਮੰਨੀ ਨਹੀਂ। ਇਹ ਬੋਝ ਉਮਰ ਭਰ ਮੇਰੇ ਦਿਲ ਤੋਂ ਕਦੇ ਵੀ ਲਹਿ ਨਹੀਂ ਸਕੂਗਾ।
ਪਹਿਲਾਂ canada ਨੇ ਵੀ ਦੋ ਚਾਰ ਲੱਖ ਖਾਧਾ, ਫਿਰ ਇੰਗਲੈਂਡ ਨੇ ਵੀ ਦਸ ਬਾਰਾਂ ਲੱਖ ਖਾਧਾ, ਫਿਰ ਇਹਨੇ ਪੰਜਾਹ ਸੱਠ ਲੱਖ ਖਾਧਾ। ਕਰੋੜ ਰੁਪਈਏ ਦੇ ਲਾਗੇ ਲਾ ਲਓ ਤੁਸੀਂ, ਜਿਵੇਂ ਕਿ ਪੌਣੇ ਕੁ ਕਰੋੜ ਦੇ ਲਾਗੇ ਬੰਨੇ ਪਹੁੰਚ ਗਿਆ, ਖਰਾਬ ਕਰਤਾ। ਤੇ ਜਿਹਦੇ ਚੋਂ ਮੈਂ ਅੱਜ ਤੱਕ ਕਮਾ ਕੇ ਘਰੇ ਦਸ ਰੁਪਈਏ ਵੀ ਨਹੀਂ ਦਿੱਤੇ। ਬੰਦਾ ਮਾਂ ਪਿਓ ਵੱਲ ਨਾ ਨਾ ਵੇਖੇ, ਬੰਦਾ ਉੱਥੇ ਫਾਹਾ ਲੈ ਕੇ ਮਰ ਜੂਗਾ। ਸੋਲਾਂ ਸਾਲ ਸਤਾਰਾਂ ਸਾਲ ਦੀ ਉਮਰ 'ਚ ਮੈਂ ਆਪਣਾ ਲਾਇਆ ਸੀਗਾ canada ਦਾ ਵੀਜ਼ਾ। canada 'ਚੋਂ ਮੇਰੇ ਰਿਫਿਊਜ਼ਲ ਆ ਗਈ ਜੀ, ਪੰਜ ਛੇ ਲੱਖ ਰੁਪਈਆ ਮੇਰਾ ਉਦੋਂ ਖਰਾਬ ਹੋ ਗਿਆ। ਉਸ ਤੋਂ ਬਾਅਦ ਫਿਰ ਦੋ ਸਾਲ ਠਹਿਰ ਕੇ ਪਲੱਸ ਟੂ ਕੰਪਲੀਟ ਹੋਣ ਤੋਂ ਬਾਅਦ ਮੈਂ ਆਪਣਾ ਯੂਕੇ ਦਾ ਵੀਜ਼ਾ ਅਪਲਾਈ ਕੀਤਾ ਸਟੱਡੀ।
ਕਹਿੰਦੇ ਕਿ ਮਜਬੂਰੀ ਸਭ ਕੁਝ ਕਰਾ ਸਕਦੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਇੰਨੀ ਵੀ ਵੱਡੀ ਮਜਬੂਰੀ ਹੋ ਸਕਦੀ ਹੈ ਕਿ ਆਪਣੇ ਪਰਿਵਾਰ ਨੂੰ ਇੰਨੇ ਧੱਕੇ ਖਵਾ ਕੇ, ਖੁਦ ਵੀ ਇੰਨੇ ਧੱਕੇ ਖਾ ਕੇ ਆਪਾਂ America ਹਜ਼ਾਰਾਂ ਕਿਲੋਮੀਟਰਾਂ ਦੂਰ ਆਪਣੇ ਆਪਣਿਆਂ ਤੋਂ ਦੂਰ ਜਾ ਕੇ ਪੈਸਾ ਕਮਾਉਣ ਤੇ ਆਪਣੀ ਜ਼ਿੰਦਗੀ ਬਣਾਉਣ ਦਾ ਸੋਚੀਏ। ਹਾਂਜੀ, ਜੇ ਤੁਹਾਨੂੰ ਵੀ ਇੰਨਾ ਹੀ ਸ਼ੌਂਕ ਹੈ ਤਾਂ ਤੁਸੀਂ ਸਿੱਧਾ ਵੀਜ਼ਾ ਅਪਲਾਈ ਕਰੋ। ਜੇ ਤੁਹਾਡੀ ਕਿਸਮਤ ਦੇ ਵਿੱਚ ਬਾਹਰ ਦਾ ਦਾਣਾ ਪਾਣੀ ਖਾਣਾ ਲਿਖਿਆ ਹੋਊਗਾ ਤਾਂ ਰੱਬ ਤੁਹਾਨੂੰ ਜ਼ਰੂਰ ਪਹੁੰਚਾਊਗਾ, ਪਰ ਐਵੇਂ donkey ਦੇ ਰਾਹੀਂ ਜਾਣਾ ਬਹੁਤ ਜ਼ਿਆਦਾ ਗਲਤ ਹੈ। ਠੀਕ ਹੈ, ਤੁਹਾਡੀ ਕੀ ਰਾਏ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀਡੀਓਜ਼ ਤੁਸੀਂ ਜ਼ਰੂਰ ਦੇਖੋ, ਜੋ ਕਿ ਇੱਕ ਦੋ ਰਹਿ ਗਈਆਂ ਉਹ ਮੈਂ ਤੁਹਾਨੂੰ ਸ਼ੋਅ ਕਰਨੀਆਂ ਨੇ। Donkey ਬਹੁਤ ਹੀ ਭੈੜਾ ਪ੍ਰੋਸੈਸ ਹੈ ਬਾਹਰ ਜਾਣ ਦਾ। ਇਹ ਵੀਡੀਓਜ਼ ਤੁਸੀਂ YouTube ਤੇ ਵੀ ਸਰਚ ਕਰਕੇ ਦੇਖ ਸਕਦੇ ਹੋ ਕਿ ਕਿੰਨੀਆਂ ਕੰਪਲੀਟ ਕੰਪਲੀਟ ਵੀਡੀਓਜ਼ ਦੇਖਿਓ, ਕਿੰਨੀਆਂ ਦਰਦਨਾਕ ਕਹਾਣੀਆਂ ਨੇ ਜੋ ਕਿ ਬਾਹਰ ਜਾਣ ਵਾਸਤੇ ਲੋਕਾਂ ਨੇ ਆਪਣੇ ਜੀ ਮਤਲਬ ਕਿ ਆਪਣੇ ਸਰੀਰ ਤੇ, ਆਪਣੀ ਰੂਹ ਤੇ, ਆਪਣੇ ਦਿਮਾਗ ਤੇ ਹੰਢਾਈਆਂ ਨੇ। ਤਾਂ ਬਾਹਰ ਜਾ ਕੇ ਵੀ ਤੁਸੀਂ ਕੀ ਕਮਾ ਸਕਦੇ ਹੋ? ਪੈਸਾ। ਵਧੀਆ ਲਾਈਫ ਤੁਸੀਂ ਇੱਥੇ ਵੀ ਜੀ ਸਕਦੇ ਹੋ। ਕਹਿੰਦੇ ਕਿ ਸੰਤੁਸ਼ਟੀ ਹੋਣੀ ਚਾਹੀਦੀ ਹੈ। ਉਹ ਅਮਰਿੰਦਰ ਗਿੱਲ ਦਾ ਤੁਸੀਂ ਇੱਕ ਗਾਣਾ ਵੀ ਸੁਣਿਆ ਹੋਊਗਾ, ਦਾਣਾ ਪਾਣੀ। ਠੀਕ ਹੈ, ਕਿ ਜਿਹਨੇ ਆਪਾਂ ਨੂੰ ਜਨਮ ਦਿੱਤਾ ਹੈ ਨਾ, ਉਹਨੇ ਦਾਣਾ ਪਾਣੀ ਵੀ ਖਾਣ ਨੂੰ ਦੇਣਾ ਹੀ ਦੇਣਾ, ਤੇਰਾ ਮੁੱਕਣ ਨਹੀਂ ਦੇਣਾ। ਬਸ ਆਪਣੀ ਗੱਲ ਉਹੀ ਹੈ ਕਿ ਆਪਾਂ ਸਬਰ ਨਹੀਂ ਕਰਦੇ ਇੱਕ ਚੀਜ਼ ਤੇ। ਹਾਂ, ਜੇ ਤੁਹਾਡੇ ਕੋਲੇ ਕੋਈ ਵਧੀਆ ਪ੍ਰੋਸੈਸ ਹੈ ਜਿਹਦੇ ਨਾਲ ਤੁਹਾਨੂੰ ਕੋਈ ਹਾਰਮ ਨਾ ਹੋਵੇ, ਤੁਹਾਡੀ ਜ਼ਿੰਦਗੀ ਨੂੰ ਨੁਕਸਾਨ ਨਾ ਹੋਵੇ, ਬਹੁਤ ਲੋਕ ਜਾ ਰਹੇ ਨੇ, ਤੁਸੀਂ ਜਾਓ, ਪਰ ਜੇ ਇਹ donkey ਵਾਲਾ ਪ੍ਰੋਸੈਸ ਜਿਹੜਾ ਹੈ ਉਹ ਬਹੁਤ ਜ਼ਿਆਦਾ ਗਲਤ ਹੈ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ canada, America, australia ਐਵੇਂ ਜਾਣ ਦੇ ਵਿੱਚ ਕੀ ਫਾਇਦੇ ਨੇ, ਕੀ ਬੈਨੀਫਿਟ ਨੇ। ਤੁਸੀਂ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। ਸਿੱਖ ਰਿਲੇਟਡ ਵੀਡੀਓਜ਼ ਵੀ ਆਪਾਂ ਮਤਲਬ ਕਿ YouTube ਤੇ ਪਾਉਂਦੇ ਆ, ਸਿੱਖ ਮਤ ਤੋਂ ਰਿਲੇਟਡ, ਸਿੱਖ ਧਰਮ ਤੋਂ, ਉਹ ਵੀ ਜ਼ਰੂਰ ਦੇਖੋ, ਵਧੀਆ ਨੇ। ਆਪਣੇ ਬੱਚਿਆਂ ਨੂੰ ਵੀ ਦਿਖਾਓ, ਬਹੁਤ ਸਿੱਖਣ ਨੂੰ ਮਿਲਦਾ। ਅਸੀਂ ਪੜ੍ਹਦੇ ਹਾਂ, ਪੜ੍ਹਾਉਂਦੇ ਹਾਂ, ਬਹੁਤ ਵਧੀਆ ਲੱਗਦਾ। Thank you so much.
Condoms, four there, two here, three, that's eight. All in between all the money and everything else. There you go, Democrats. This is your open borders right there. Got these scumbags coming in from Colombia. Got his gun, his gun, ammo, and the condoms they're using to rape the women. That's what your open borders do. This is what your open borders do.
ਬਈ ਅਸੀਂ ਨਾ ਇੰਨਾ ਬੁਰਾ ਹਾਲ, ਭੱਜ ਕੇ ਆਏ ਭਰਾ, ਵੇਖ ਲੋ ਚਾਰੇ ਭਾਈ ਜੰਗਲ ਹੀ ਜੰਗਲ ਆ ਵੀਰੇ। ਇਹ ਮੁੰਡੇ ਅਸੀਂ ਭਰਾ ਅਸੀਂ ਪੰਜ ਅਸੀਂ ਸੀਗੇ ਦਸ ਬੰਦੇ ਸੀਗੇ, ਦਸਾਂ ਚੋਂ ਦਸਾਂ ਚੋਂ ਵੀਰੇ ਸਿਰਫ ਅਸੀਂ ਪੰਜ ਬੰਦੇ ਰਹਿ ਗਏ। ਓਏ ਹੈਲੋ ਓ ਰਿੱਕੀ, ਚੁੱਪ ਕਰ, ਫੜ ਯਾਰ ਉਹਨੂੰ ਯਾਰ। ਦੱਸ ਯਾਰ, ਆਪਾਂ ਯਾਰ ਭੈਣ ਆਪਾਂ ਇਹ ਸਵਾਲ ਲਾਂ, ਦੱਸ ਯਾਰ। ਓਏ ਮੇਰੀ ਗੱਲ ਸੁਣ ਯਾਰ, ਹੈਲੋ, ਫੜ ਇਹਨੂੰ ਯਾਰ। ਆ ਵੇ ਰੱਬੇ, ਬਾਰਡਰ ਤੇ ਬੈਠੇ ਆ, ਸੱਚੀ ਇੰਨਾ ਬੁਰਾ ਹਾਲ ਆ, ਕਰੇ ਕਿੱਧਰ ਨੂੰ ਜਾ ਕੇ ਦੱਸੋ ਤੁਸੀਂ। ਜੇ ਸਾਡੇ ਨਾਲ ਦੇ ਬੰਦੇ ਸੀਗੇ, ਰਾਹ 'ਚ ਅਸੀਂ ਆਏ ਆ, ਇੰਨਾ ਬੁਰਾ ਹਾਲ ਸੀ ਨਾ ਬਈ ਪੁੱਛੋ ਨਾ। ਅਸੀਂ ਨਾਲ ਦੇ ਬੰਦੇ ਜਿਹੜੇ ਸੀ ਸਾਡੇ ਸੱਤ ਬੰਦੇ ਸੀਗੇ।